ਮੇਰੇ ਸਤਿਕਾਰਯੋਗ ਭੈਣਾਂ ਤੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਮਨਰੇਗਾ ਸੈਕਟਰੀ, ਪਿੰਡ ਰਹੀਮੇਕੇ ਉਤਾੜ, ਬਲਾਕ ਮਮਦੋਟ, ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਅਸੀਂ ਕੱਲ 24/7/2025 ਨੂੰ JDC Mohali ਦਫ਼ਤਰ ਵਿੱਚ ਗਏ ਸੀ। ਅਸੀਂ ਆਪਣੀਆਂ ਕਾਰਵਾਈਆਂ ਉਹਨਾਂ ਦੇ ਸਾਹਮਣੇ ਰੱਖੀਆਂ ਸੀ, ਜਿਹੜੀਆਂ ਸਾਨੂੰ ਮਨਰੇਗਾ ਦੇ ਵਿੱਚ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਸੀ। ਉਹਨਾਂ ਨੇ ਕਾਫੀ ਜ਼ਿਆਦਾ ਸਾਡੀਆਂ ਮੁਸ਼ਕਲਾਂ ਸੁਣੀਆਂ ਵੀ ਸੀਗੀਆਂ, ਲੇਕਿਨ ਉਹਨਾਂ ਨੇ ਸਾਨੂੰ 15 ਦਿਨ ਦਾ ਟਾਈਮ ਦਿੱਤਾ ਹੈ, ਪਰ ਨਹੀਂ, ਅਸੀਂ 15 ਦਿਨ ਨਹੀਂ ਲੈਣੇ। ਅਸੀਂ 5 ਜਾਂ 6 ਤਰੀਕ ਨੂੰ ਫਿਰ ਅੱਗੇ ਜਾ ਰਹੇ ਹਾਂ। ਮੈਨੂੰ ਉਮੀਦ ਆ ਕਿ ਸਾਡੇ ਨਾਲ ਸਾਡੇ ਹੋਰ ਵੀ ਆਗੂ ਸਾਥੀ ਤੇ ਵਰਕਰ ਸਾਡਾ ਸਹਿਯੋਗ ਦੇਣਗੇ। ਮੇਰਾ ਨਾਮ ਕਿਰਨ ਰਾਣੀ, ਮੇਰਾ ਮੋਬਾਈਲ ਨੰਬਰ 9814182198। ਕੋਈ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਅੱਜ ਸਾਡੀ ਮਜ਼ਦੂਰ ਵੈਲਫੇਅਰ ਸਭਾ ਦੀ ਟੀਮ ਸਾਰੀ ਚੰਡੀਗੜ੍ਹ ਮੋਹਾਲੀ ਪਹੁੰਚੀ ਸੀ, ਵਿਕਾਸ ਭਵਨ, ਜੋ ਕਿ ਸਾਡੀਆਂ ਕੁਝ ਮੰਗਾਂ ਸੀਗੀਆਂ, ਉਹਨਾਂ ਨੂੰ ਲੈ ਕੇ ਅਸੀਂ ਉੱਥੇ ਪਹੁੰਚੇ ਸੀ। ਸਾਰਿਆਂ ਦੀਆਂ ਕਾਰਵਾਈਆਂ ਲੱਗੀਆਂ ਸੀ, ਜੋ ਕਿ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸੀ। ਇਸ ਕਾਰਨ ਇਸ ਮੁੱਦੇ ਤੇ ਅਸੀਂ ਮੋਹਾਲੀ ਵਿਕਾਸ ਭਵਨ ਪਹੁੰਚੇ ਸੀ ਔਰ ਉਹਨਾਂ ਕੋਲੇ ਗਏ ਸੀ। ਉਹਨਾਂ ਨੇ ਸਾਡੀ ਗੱਲਬਾਤ ਬਹੁਤ ਧਿਆਨ ਨਾਲ ਸੁਣੀ, ਪਰ ਸਾਨੂੰ ਇਹ ਕਿਹਾ ਕਿ 15 ਦਿਨਾਂ ਤੋਂ ਪਹਿਲਾਂ ਅਸੀਂ ਇਹਦੇ ਬਾਰੇ ਕੋਈ ਕਾਰਵਾਈ ਨਹੀਂ ਕਰ ਸਕਦੇ, ਪਰ ਸਾਡੇ ਕੋਲੇ ਟਾਈਮ ਬਹੁਤ ਥੋੜ੍ਹਾ ਹੈ। ਇਸ ਲਈ ਅਸੀਂ ਫਿਰ ਤੋਂ ਤਿਆਰੀ 5 ਤੋਂ 6 ਤਰੀਕ ਦੀ ਕੀਤੀ ਹੈ। ਜੇ ਕਿਸੇ ਵੀ ਭੈਣ ਵੀਰ ਨੇ ਸਾਡੇ ਨਾਲ ਜਾਣਾ ਹੋਵੇ, ਸਾਥ ਦੇਣਾ ਹੋਵੇ, ਕਿਉਂਕਿ ਮਨਰੇਗਾ ਦੇ ਕੰਮ ਨੇ ਜੋ ਕਿ ਗਰੀਬਾਂ ਲਈ ਬਣੀ ਹੈ ਮਨਰੇਗਾ। ਅਮੀਰ ਲੋਕ ਅਮੀਰ ਹੀ ਹੋਈ ਜਾਂਦੇ ਨੇ ਔਰ ਗਰੀਬ ਗਰੀਬ ਹੀ ਹੋਈ ਜਾਂਦੇ ਨੇ। ਇਸ ਲਈ ਸਾਡਾ ਸਾਥ ਵੱਧ ਚੜ੍ਹ ਕੇ ਦਿਓ। ਸਾਡਾ ਨੰਬਰ ਹੈ 9781018092, 9781018092।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਲਗਭਗ ਆਪਾਂ 2004 ਤੋਂ ਲੜਾਈ ਲੜਦੇ ਆਉਣੇ ਆ। 2004 ਤੋਂ 24, 25 ਚੜ ਗਿਆ, 20 ਸਾਲ ਤੋਂ ਇੱਕਵਾਂ ਚੜ ਗਿਆ। ਲੋਕੀ ਕਹਿੰਦੇ ਆ ਕਿ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਹੈਨਾ? ਪਰ 3 ਸਾਲ ਘੱਟ ਆ ਤਾਂ 12 ਦੂਣੀ 24 ਹੋ ਜਾਣੀ ਹੈ। ਹਾਲੇ ਤੱਕ ਕੋਈ ਉਮੀਦ ਨਹੀਂ ਹੈਗੀ ਸੁਣਵਾਈ ਹੁੰਦੀ। ਫਿਰ ਵੀ ਜ਼ਿਆਦਾ ਨਹੀਂ, 5-7% ਸਾਡੀ ਮਿਹਨਤ ਨੇ ਰੰਗ ਲਿਆਂਦਾ ਹੈ ਕਿ ਜਿਹਦੇ ਵਿੱਚ ਅੱਜ ਗਰੀਬ ਲੋਕ ਥਾਣਿਆਂ 'ਚ, ਦਫ਼ਤਰਾਂ 'ਚ ਜਾ ਕੇ ਆਪਣਾ ਕੰਮ ਤੇ ਆਪਣੀ ਹੱਕ ਰਸੀ, ਆਪਣੇ ਹੱਕਾਂ ਨੂੰ ਲਾਗੂ ਕਰਵਾਉਣ ਦੀ ਹਿੰਮਤ ਰੱਖਦੇ ਨੇ ਤੇ ਬੋਲਣ ਦਾ ਹੌਸਲਾ ਰੱਖਦੇ ਨੇ। ਇਸੇ ਤਰ੍ਹਾਂ ਹੀ ਸਾਥੀਓ, ਮਨਰੇਗਾ ਦੀ ਲੜਾਈ 2005 ਤੋਂ ਲੈ ਕੇ 25 ਚੜ੍ਹ ਗਿਆ, 20 ਸਾਲ ਹੋ ਗਏ ਆ। ਬਹੁਤ ਮੁਸ਼ਕਲਾਂ ਆਈਆਂ। ਪਿਛਲੀਆਂ ਸਰਕਾਰਾਂ 'ਚ ਮੁਸ਼ਕਲਾਂ ਆਉਂਦੀਆਂ ਰਹੀਆਂ, ਲੇਕਿਨ ਕੰਮ ਚੱਲਦਾ ਰਿਹਾ ਤੇ ਪੈਸੇ ਵੀ ਆਉਂਦੇ ਰਹੇ। ਲੇਕਿਨ ਆਹ ਝਾੜੂ ਵਾਲੀ ਸਰਕਾਰ ਦੇ ਵਿੱਚ ਸਾਨੂੰ ਇੰਨੀ ਦਿੱਕਤ ਆ ਗਈ ਕਿ ਸਾਡੇ ਲਗਾਤਾਰ ਪੈਸੇ ਰੋਕੇ ਜਾਂਦੇ ਆ। ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਦੇ ਪੈਸੇ ਰੋਕੇ ਜਾਂਦੇ ਆ। ਜਿਹੜੇ ਕੰਮ ਨਹੀਂ ਕਰਦੇ, ਉਹਨਾਂ ਦੀਆਂ ਫਰਜ਼ੀ ਹਾਜ਼ਰੀਆਂ ਲਾਈਆਂ ਜਾਂਦੀਆਂ, ਉਹਨਾਂ ਦੇ ਪੈਸੇ ਆਈ ਜਾਂਦੇ ਆ। ਉਹਨਾਂ ਨੂੰ ਅੱਜ ਵੀ ਉਹਨਾਂ ਦੇ ਮਸਟਰੋਲ ਚੱਲਦੇ ਪਏ, ਲੇਕਿਨ ਸਾਡੇ ਜਿਹੜੇ ਮਜ਼ਦੂਰ ਕੰਮ ਕਰਨ ਵਾਲੇ ਆ, ਉਹਨਾਂ ਨੂੰ ਕਿਹਾ ਜਾਂਦਾ ਕਿ ਕੰਮ ਸਰਕਾਰ ਨੇ ਬੰਦ ਕਰ ਦਿੱਤਾ। ਇਸੇ ਤਰ੍ਹਾਂ ਹੀ ਹੈ ਸਵਰਨ?
ਹਾਂਜੀ।
ਸਰਕਾਰ ਨੇ ਬੰਦ ਕਰ ਦਿੱਤਾ ਸਰਕਾਰ ਨੇ ਕੰਮ। ਇਸ ਦੇ ਸੰਬੰਧ 'ਚ ਅਸੀਂ ਇੱਕ ਫੈਸਲਾ ਲਿਆ ਸੀਗਾ ਕਿ ਅਸੀਂ ਮੋਹਾਲੀ ਜੇਡੀਸੀ ਪੰਜਾਬ, ਇੱਕ ਮਨਰੇਗਾ ਦਾ ਸੀਨੀਅਰ ਅਫਸਰ ਪੂਰੇ ਪੰਜਾਬ ਦਾ ਬੈਠਾ ਹੁੰਦਾ, ਜੇਡੀਸੀ ਕਮ ਕਮਿਸ਼ਨਰ, ਉਹਦੇ ਲਈ ਅਸੀਂ ਕਾਫੀ ਦਿਨਾਂ ਤੋਂ ਤਿਆਰੀ ਕਰਦੇ ਸੀ, ਕਾਫੀ ਮੀਟਿੰਗਾਂ ਕੀਤੀਆਂ ਤੇ 24/7 ਨੂੰ ਅਸੀਂ ਪਹਿਲੀ ਵਾਰ ਗਏ ਆ, ਲੇਕਿਨ ਥੋੜ੍ਹੇ ਜਿਹੇ ਬੰਦੇ ਗਏ ਆ, ਪਰ ਉੱਥੇ ਜਾ ਕੇ ਬਹੁਤ ਬੰਦਿਆਂ ਦਾ ਹੌਸਲਾ ਬਣਿਆ। ਜਿਹੜੇ ਜਿਹੜੇ ਬੰਦੇ ਮਿਲ ਕੇ ਆਏ ਆ, ਪਿੱਪਲ ਸਿਆਂ ਬਣਿਆ ਹੌਸਲਾ?
ਜੀ, ਬਣਿਆ ਜੀ।
ਹੌਸਲਾ ਬਣਿਆ, ਨਾਲੇ ਸਾਨੂੰ ਰਾਸਤੇ ਦਾ ਪਤਾ ਲੱਗ ਗਿਆ ਵੀ ਕਿਹੜੇ ਤਰੀਕੇ ਨਾਲ ਅਸੀਂ ਜਾਣਾ ਔਰ ਕਿੱਥੇ ਉਤਰਨਾ, ਉਤਰਨ ਤੋਂ ਬਾਅਦ 'ਚ ਕਿਹੜਾ ਟੈਂਪੂ ਫੜਨਾ, ਤਾਂ ਉਸ ਤੋਂ ਬਾਅਦ ਅਸੀਂ ਉੱਥੇ ਕਿੱਥੇ ਖਾਣਾ ਪੀਣਾ ਤੇ ਕਿਹੜੇ ਦਫ਼ਤਰ ਜਾਣਾ। ਇਹ ਸਾਡੀ ਸਾਰਿਆਂ ਦੀ ਸਮਝ ਬਣ ਗਈ ਆ। ਤਾਂ ਹੁਣ ਬੇਨਤੀ ਹੈ ਕਿ ਅਗਲਾ ਪ੍ਰੋਗਰਾਮ ਜਿਹੜਾ ਸਾਡਾ, ਉਹ 6 ਤਰੀਕ ਨੂੰ ਵੀ ਹੋ ਸਕਦਾ, 5 ਨੂੰ ਵੀ ਹੋ ਸਕਦਾ ਤੇ 7 ਨੂੰ ਵੀ ਹੋ ਸਕਦਾ। ਇਹ ਤਿੰਨਾਂ ਦਿਨਾਂ ਦੇ ਵਿੱਚ ਕਿਤੇ ਵੀ ਆਪਾਂ ਮੈਸੇਜ ਪਾਉਣਾ ਹੈ। ਮੈਸੇਜ ਰਾਹੀਂ ਬੇਨਤੀ ਆ ਕਿ ਜਿੰਨੇ ਵੀ ਸਾਡੇ ਸਾਥੀ, ਆਗੂ ਸਾਥੀ ਨੇ, ਉਹਨਾਂ ਨੂੰ ਬੇਨਤੀ ਆ ਕਿ ਜਿਹੜੇ ਸਹਿਯੋਗ ਦੇਣਾ ਚਾਹੁੰਦੇ ਆ, ਮਜਬੂਰ ਤੇ ਮਜ਼ਦੂਰ ਦੀ ਹੱਕ ਰਸੀ ਕਰਾਉਣ ਲਈ ਸਾਥ ਦੇਣਾ ਚਾਹੁੰਦਾ ਹੈ ਔਰ ਗਰੀਬੀ ਤੇ ਅਮੀਰੀ ਦੀ ਜੰਗ ਵਿੱਚ ਲੜਨਾ ਚਾਹੁੰਦੇ ਆ ਤੇ ਸਾਥ ਦੇਣਾ ਚਾਹੁੰਦੇ ਆ, ਇਹ ਪਰਮਾਤਮਾ ਨੇ ਵੀ ਬਖਸ਼ਿਸ਼ ਕੀਤੀ ਆ ਕਿ ਗਰੀਬਾਂ ਦੀ ਲੜਾਈ ਲੜਦੇ ਰਹੇ ਤੇ ਅੱਗੇ ਵੀ ਗਰੀਬਾਂ ਦਾ ਕੋਈ ਸਾਥ ਦੇਣ ਲਈ ਆਉਣਾ ਚਾਹੁੰਦਾ ਤੇ ਉਹ ਸਾਡਾ ਸਾਥ ਦੇ ਸਕਦਾ। ਸਾਡਾ ਮੋਬਾਈਲ ਨੰਬਰ ਹੈਗਾ 8872560005, ਪ੍ਰਧਾਨ ਬੱਗਾ ਸਿੰਘ ਫਤਿਹਪੁਰ ਤੋਂ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।